ਆ ਪੰਜਾਬੀ ਆ ਗਏ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ।
ਲੱਖਾਂ ਕਰੋੜਾਂ ਲੋਕ ਦਿਲਜੀਤ ਦੋਸਾਂਝ ਦੇ ਦੀਵਾਨੇ ਨੇ, ਪਰ ਆਖਿਰਕਾਰ ਉਹ ਕੁੜੀ ਕੌਣ ਹੈ ਜਿਹਦੇ ਦੀਵਾਨੇ ਦਿਲਜੀਤ ਦੋਸਾਂਝ ਹੋਏ ਨੇ, ਜਿਸ ਦਾ ਨਾਮ ਉਹ ਅਕਸਰ ਆਪਣੇ ਬੁੱਲ੍ਹਾਂ ਤੇ ਰੱਖਦੇ ਨੇ ਅਤੇ ਆਪਣੀ ਜੋੜੀ ਉਹਨਾਂ ਨੂੰ ਉਸੇ ਕੁੜੀ ਦੇ ਨਾਲ ਘੈਂਟ ਵੀ ਲੱਗਦੀ ਹੈ। ਇਸ ਬਾਰੇ ਅਸੀਂ ਅੱਗੇ ਜਾ ਕੇ ਜਾਣਕਾਰੀ ਦੇਵਾਂਗੇ। ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਦੇ ਰਹੋ ਅਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ।
ਜਲੰਧਰ ਦੇ ਦੋਸਾਂਝ ਕਲਾਂ ਦੇ ਵਿੱਚ ਇੱਕ ਆਮ ਜਿਹੇ ਘਰ ਦੇ ਵਿੱਚ ਜੰਮਿਆ ਇਹ ਮੁੰਡਾ, ਬੱਸ ਡਰਾਈਵਰੀ ਕਰਦੇ ਬਲਬੀਰ ਸਿੰਘ ਪਿਤਾ, ਅਤੇ ਜਦੋਂ ਧੀ ਤੋਂ ਬਾਅਦ ਇਹ ਪੁੱਤ ਹੁੰਦਾ ਹੈ ਤਾਂ ਉਸ ਤੋਂ ਬਾਅਦ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ। ਦੋ ਹਜ਼ਾਰ ਦੇ ਵਿੱਚ ਇਸ ਮੁੰਡੇ ਦਾ ਪਹਿਲਾ ਗਾਣਾ ਆਇਆ, ਪਰ ਦੋ ਹਜ਼ਾਰ ਪੱਚੀ ਤੱਕ ਪਹੁੰਚਦੇ ਪਹੁੰਚਦੇ ਇਹ ਨਹੀਂ ਪਤਾ ਸੀ ਕਿ ਇਸ ਦੇ ਦੀਵਾਨੇ ਨਾ ਸਿਰਫ ਬਾਲੀਵੁੱਡ ਦੇ ਵਿੱਚ ਸਗੋਂ ਹਾਲੀਵੁੱਡ ਦੇ ਵਿੱਚ ਵੀ ਹੋਣਗੇ। ਲੋਕ ਇੱਕ ਝਲਕ ਪਾਉਣ ਨੂੰ ਤਰਸਦੇ ਨੇ ਅਤੇ ਜਦੋਂ ਅੱਖਾਂ ਦੇ ਸਾਹਮਣੇ ਇਹ ਸੂਰਮਾ ਖੜਾ ਹੁੰਦਾ ਹੈ ਤਾਂ ਲੋਕ ਗਦਗਦ ਹੋ ਉੱਠਦੇ ਨੇ ਅਤੇ ਨਾਲ ਹੀ ਉਹਨਾਂ ਦੇ ਚਿਹਰੇ ਦੀ ਖੁਸ਼ੀ, ਅੱਖਾਂ ਦੇ ਵਿੱਚ ਰੌਣਕ ਅਤੇ ਹੰਝੂ ਦੇਖਣ ਵਾਲੇ ਹੁੰਦੇ ਨੇ। ਅਸੀਂ ਗੱਲ ਕਰਨ ਜਾ ਰਹੇ ਹਾਂ ਦਿਲਜੀਤ ਦੋਸਾਂਝ ਦੀ। ਦੋਸਾਂਝ ਕਲਾਂ ਦੇ ਵਿੱਚ ਜੰਮਿਆ ਉਹ ਮੁੰਡਾ ਜਿਹਨੇ ਨਾ ਸਿਰਫ ਆਪਣੇ ਪਿੰਡ ਅਤੇ ਜ਼ਿਲ੍ਹੇ ਦਾ ਸਗੋਂ ਪੂਰੇ ਪੰਜਾਬ ਦਾ ਨਾਮ ਰੌਸ਼ਨ ਕਰ ਦਿੱਤਾ। ਇੱਕ ਸਟਿਗਮਾ ਸੀ, ਇੱਕ ਧੱਬਾ ਲੱਗਿਆ ਹੋਇਆ ਸੀ ਕਿ ਜਿਹੜੇ ਵੀ ਸਰਦਾਰ ਮੁੰਡੇ ਨੇ ਉਹ ਫਿਲਮਾਂ ਦੇ ਵਿੱਚ ਨਹੀਂ ਜਾ ਸਕਦੇ, ਉਹਨਾਂ ਨੂੰ ਆਪਣੇ ਬਾਲ ਕਟਾਣੇ ਹੀ ਪੈਂਦੇ ਨੇ। ਪਰ ਆਪਣੀ ਅਦਾਕਾਰੀ ਦੇ ਖੇਤਰ ਦੇ ਵਿੱਚ ਜਦੋਂ ਇਸ ਮੁੰਡੇ ਨੇ ਝੰਡੇ ਗੱਡੇ ਤਾਂ ਆਪਣੀ ਉਹੀ ਲੁੱਕ ਅਤੇ ਉਹੀ ਦਿੱਖ ਦੇ ਨਾਲ ਸੁਖਵਿੰਦਰ ਕੌਰ ਹਾਊਸਵਾਈਫ, ਸਾਧਾਰਨ ਜਿਹੀ ਔਰਤ, ਜਿਨ੍ਹਾਂ ਦੇ ਵੱਲੋਂ ਇਸ ਮੁੰਡੇ ਨੂੰ ਜਨਮ ਦਿੱਤਾ ਗਿਆ। ਦਿਲਜੀਤ ਦੋਸਾਂਝ ਆਪਣੀ ਮਾਂ ਨੂੰ ਰੱਬ ਮੰਨਦੇ ਨੇ। ਹਾਲ ਹੀ ਦੇ ਵਿੱਚ ਇੱਕ ਕਨਸਰਟ ਹੋਇਆ ਸੀ ਜਿਸ ਦੇ ਵਿੱਚ ਉਹਨਾਂ ਦੀ ਮਾਂ ਤੇ ਭੈਣ ਦੀ ਪਹਿਲੀ ਝਲਕ ਦੇਖਣ ਨੂੰ ਮਿਲੀ ਸੀ। ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕਿੱਸੇ, ਕੀਤਾ ਹੋਇਆ ਸਟਰਗਲ, ਸਾਲ ਦੋ ਹਜ਼ਾਰ ਦੇ ਵਿੱਚ ਆਈ ਕੈਸੇਟ ਊੜਾ ਆੜਾ ਸਮਾਈਲ, ਸ਼ੁਰੂਆਤੀ ਦਿਨਾਂ ਦੇ ਵਿੱਚ ਕਿੱਦਾਂ ਉਹ ਫਲੋਪ ਰਹੇ ਅਤੇ ਫਿਰ ਇੱਕਦਮ ਹੀ ਜਦੋਂ ਹਨੀ ਸਿੰਘ ਦੇ ਨਾਲ ਮੁਲਾਕਾਤ ਹੁੰਦੀ ਹੈ ਉਸ ਤੋਂ ਬਾਅਦ ਉਹਨਾਂ ਦੇ ਕਈ ਗਾਣੇ ਹਿੱਟ ਹੋਏ, ਕਈ ਫਿਲਮਾਂ ਦੇ ਵਿੱਚ ਉਹ ਆਏ, ਬਾਲੀਵੁੱਡ ਦੇ ਵਿੱਚ ਵੀ ਧੱਕ ਪਾਈ ਅਤੇ ਉਹਨਾਂ ਦੇ ਮਜ਼ਾਕੀਆ ਮੂਡ ਨੂੰ ਲੈ ਕੇ ਮਸਤੀਆਂ ਅਤੇ ਮਸਕਰੀਆਂ ਕਰਦੇ ਹੋਏ ਜਿਹੜੀਆਂ ਵੀਡੀਓਜ਼ ਉਹ ਅਪਲੋਡ ਕਰ ਰਹੇ ਨੇ ਉਹਨਾਂ ਨੂੰ ਦੇਖਣ ਲਈ ਲੋਕ ਤਰਸਦੇ ਨੇ। ਮਿਲੀਅਨਸ ਤੱਕ ਲੋਕ ਉਹਨਾਂ ਦੀ ਵੀਡੀਓਜ਼ ਨੂੰ ਇੱਕੋ ਮਿੰਟਾਂ ਦੇ ਵਿੱਚ, ਇੱਕੋ ਝਟਕੇ ਦੇ ਵਿੱਚ ਦੇਖ ਲੈਂਦੇ ਨੇ। ਟਿਕਟਾਂ ਹੱਥੋਂ ਹੱਥ ਵਿਕ ਜਾਂਦੀਆਂ ਨੇ। ਪੰਦਰਾਂ ਸੈਕਿੰਡ ਦੇ ਵਿੱਚ ਪੂਰੇ ਦਾ ਪੂਰਾ ਸ਼ੋਅ ਦੀਆਂ ਟਿਕਟਾਂ ਵਿਕ ਚੁੱਕੀਆਂ ਸੀ। ਹਾਲ ਹੀ ਦੇ ਵਿੱਚ ਇਹ ਖਬਰ ਵੀ ਸਾਹਮਣੇ ਆਈ, ਦਿਲਜੀਤ ਦੋਸਾਂਝ, ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਵਿਆਹ, ਕਿ ਅਮਰੀਕਾ ਦੇ ਵਿੱਚ ਉਹਨਾਂ ਦੀ ਪਤਨੀ ਅਤੇ ਬੱਚਾ ਵਾਕਈ ਹੀ ਰਹਿ ਰਹੇ ਨੇ। ਹੋਰ ਵੀ ਕਈ ਗੱਲਾਂ ਤੇ ਕਿਸੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ, ਤਾਂ ਆਓ ਇੱਕ ਝਾਤ ਮਾਰਦੇ ਹਾਂ।
ਸ਼ਰਾਰਤੀ ਸੁਭਾਅ ਦੇ ਦਿਲਜੀਤ ਦੋਸਾਂਝ ਪਿੰਡਾਂ ਦੇ ਵਿੱਚ ਜਦੋਂ ਵਿਆਹ ਹੁੰਦਾ ਸੀ ਤਾਂ ਬਿਨਾਂ ਬੁਲਾਏ ਹੀ ਉੱਥੇ ਚਲੇ ਜਾਂਦੇ ਸੀ। ਇਸ ਦੇ ਨਾਲ ਹੀ ਇੱਕ ਗੱਲ ਉਹਨਾਂ ਨੇ ਹੋਰ ਦੱਸੀ ਹੈ ਕਿ ਪਹਿਲੀ ਵਾਰ ਜਦੋਂ ਉਹਨਾਂ ਨੇ ਜ਼ੈਨ ਕਾਰ ਖਰੀਦੀ ਸੀ ਤਾਂ ਗਰਮੀਆਂ ਦੇ ਵਿੱਚ ਲਾਈਟ ਜਾਣ ਤੋਂ ਬਾਅਦ ਆਪਣੇ ਭਰਾ ਦੇ ਨਾਲ ਗੱਡੀ ਦਾ ਏਸੀ ਔਨ ਕਰਕੇ ਉਸ ਦੇ ਵਿੱਚ ਬੈਠ ਜਾਇਆ ਕਰਦੇ ਸੀ। ਸਭ ਤੋਂ ਜ਼ਰੂਰੀ ਅਤੇ ਮਹੱਤਵਪੂਰਨ ਗੱਲ ਕਿ ਆਖਿਰਕਾਰ ਉਹਨਾਂ ਨੇ ਮਿਊਜ਼ਿਕ ਕਿੱਥੋਂ ਸਿੱਖਿਆ, ਤਾਂ ਦੱਸਦੇ ਕਿ ਹਰਗੋਬਿੰਦ ਸਿੰਘ ਆਲਮਪੁਰੀ ਅਤੇ ਕਰਤਾਰ ਸਿੰਘ ਤੋਂ ਦਿਲਜੀਤ ਦੋਸਾਂਝ ਦੇ ਵੱਲੋਂ ਮਿਊਜ਼ਿਕ ਸਿੱਖਿਆ ਗਿਆ ਅਤੇ ਪਹਿਲੀ ਐਲਬਮ ਦੇ ਸਮੇਂ ਉਹਨਾਂ ਨੇ ਜਾਣਕਾਰਾਂ ਤੋਂ ਪੈਸੇ ਮੰਗ ਕੇ ਇਸ ਕੈਸਟ ਨੂੰ, ਇਸ ਐਲਬਮ ਨੂੰ ਕੱਢਿਆ ਸੀ, ਜਿਸ ਦਾ ਨਾਮ ਸੀ ਇਸ਼ਕ ਦਾ ਊੜਾ ਆੜਾ। ਸੰਨ ਦੋ ਹਜ਼ਾਰ ਦੇ ਵਿੱਚ ਇਹ ਐਲਬਮ ਆਈ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਦਲਜੀਤ ਤੋਂ ਦਿਲਜੀਤ ਨਾਮ ਰੱਖਿਆ ਗਿਆ। ਇਹ ਐਲਬਮ ਇੰਨੀ ਜ਼ਿਆਦਾ ਹਿੱਟ ਹੋਈ ਕਿ ਇਸ ਦੇ ਵਿੱਚ ਪੂਰੇ ਅੱਠ ਗਾਣੇ ਸੀ ਅਤੇ ਲੋਕਾਂ ਨੇ ਉਹਨਾਂ ਸਾਰਿਆਂ ਨੂੰ ਹੀ ਪਿਆਰ ਦਿੱਤਾ। ਇਹੋ ਜਿਹੇ ਸ਼ਾਨਦਾਰ ਗਾਣਿਆਂ ਦੀ ਬਦੌਲਤ ਹੀ ਉਹਨਾਂ ਦਾ ਨਾਮ ਪੰਜਾਬ ਦੇ ਵਿੱਚ ਚਮਕਣ ਲੱਗਿਆ ਸੀ ਅਤੇ ਪੰਜਾਬ ਤੋਂ ਬਾਹਰ ਵੀ ਹੁਣ ਲੋਕ ਉਹਨਾਂ ਨੂੰ ਜਾਣਨਾ ਚਾਹੁੰਦੇ ਸਨ। ਇਸ ਮਗਰੋਂ ਉਹਨਾਂ ਦੀਆਂ ਕਈ ਐਲਬਮਜ਼ ਆਈਆਂ। ਦੋ ਹਜ਼ਾਰ ਪੰਜ ਦੇ ਵਿੱਚ ਸਮਾਈਲ, ਇਸ਼ਕ ਹੋ ਗਿਆ, ਚਾਕਲੇਟ, ਜਿਸ ਤੋਂ ਬਾਅਦ ਦਲਜੀਤ ਦੀ ਮੁਲਾਕਾਤ ਜਦੋਂ ਹਨੀ ਸਿੰਘ ਦੇ ਨਾਲ ਹੁੰਦੀ ਹੈ, ਫਿਰ ਦੋਵਾਂ ਨੇ ਇਕੱਠਿਆਂ ਇੱਕ ਐਲਬਮ ਕੀਤੀ ਸੀ ਦੋ ਹਜ਼ਾਰ ਨੌ ਦੇ ਵਿੱਚ, ਦਾ ਨੈਕਸਟ ਲੈਵਲ ਪੰਗਾ। ਗਾਣੇ ਦੇ ਵਿੱਚ ਹਨੀ ਸਿੰਘ ਦਾ ਰੈਪ ਅਤੇ ਦਲਜੀਤ ਸਿੰਘ ਦੀ ਆਵਾਜ਼ ਸੀ, ਜਿਸ ਨੂੰ ਕਿ ਪੰਜਾਬ ਤੋਂ ਬਾਹਰ ਵੀ ਲੋਕਾਂ ਨੇ ਖੂਬ ਪਸੰਦ ਕੀਤਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਮਗਰੋਂ ਲਾਇਨਜ਼ ਆਫ ਪੰਜਾਬ ਦਲਜੀਤ ਦੀ ਪਹਿਲੀ ਫਿਲਮ ਆਈ ਅਤੇ ਫਿਲਮ ਭਾਵੇਂ ਨਾ ਚੜ੍ਹੀ ਹੋਵੇ, ਪਰ ਇਸ ਦੇ ਵਿੱਚ ਹਨੀ ਸਿੰਘ ਤੇ ਦਲਜੀਤ ਦਾ ਗਾਇਆ ਹੋਇਆ ਗਾਣਾ ਲੱਕ ਅਠਾਈ ਕੁੜੀ ਦਾ ਲੋਕਾਂ ਨੂੰ ਬੇਹੱਦ ਹੀ ਪਸੰਦ ਆਇਆ ਅਤੇ ਇਸ ਗਾਣੇ ਨੇ ਕੁੜੀਆਂ ਮੁੰਡਿਆਂ ਦੇ ਸਿਰ ਚੜ੍ਹ ਕੇ ਧਮਾਲਾਂ ਪਾਈਆਂ। ਮੁੜ ਕੇ ਉਹਨਾਂ ਦਾ ਕੋਈ ਵੀ ਗਾਣਾ ਡੁੱਬਿਆ ਨਹੀਂ, ਭਾਵੇਂ ਉਹ ਕੁਝ ਵੀ ਕਰਦੇ ਹੋਣ। ਪਰ ਅਰਬਨ ਪੇਂਡੂ ਐਲਬਮ ਦੇ ਵਿੱਚ ਇੱਕ ਗਾਣਾ ਸੀ ਅਤੇ ਇਸ ਨੂੰ ਕ੍ਰਿਟੀਸਾਈਜ਼ ਕੀਤਾ ਗਿਆ ਅਤੇ ਨਾਲ ਹੀ ਦਲਜੀਤ ਦੇ ਘਰ ਦੇ ਬਾਹਰ ਤੋੜ ਫੋੜ ਵੀ ਕੀਤੀ ਗਈ ਸੀ, ਜਿਸ ਤੋਂ ਉਹਨਾਂ ਨੇ ਖਹਿੜਾ ਮਾਫੀ ਮੰਗ ਕੇ ਹੀ ਛੁਡਵਾਇਆ ਸੀ, ਕਿਉਂਕਿ ਉਹਨਾਂ ਦਾ ਪਰਿਵਾਰ ਬਹੁਤ ਦੁਖੀ ਹੋ ਗਿਆ ਸੀ ਕਿ ਦਲਜੀਤ ਦੇ ਗਾਣੇ ਦੇ ਕਾਰਨ ਹੀ ਘਰ ਦੇ ਬਾਹਰ ਲੋਕ ਇਸ ਤਰ੍ਹਾਂ ਦਾ ਪ੍ਰਦਰਸ਼ਨ ਕਰ ਰਹੇ ਨੇ। ਦਿਲਜੀਤ ਦੋਸਾਂਝ ਨੇ ਇਸ ਮਗਰੋਂ ਕਿਹਾ ਸੀ ਕਿ ਹੁਣ ਉਹ ਪੂਰੀ ਜ਼ਿੰਮੇਵਾਰੀ ਦੇ ਨਾਲ ਆਪਣਾ ਕੰਮ ਅੱਗੇ ਤੋਂ ਕਰਨਗੇ। ਇਸ ਤੋਂ ਬਾਅਦ ਉਹਨਾਂ ਨੇ ਇੱਕ ਤੋਂ ਬਾਅਦ ਇੱਕ ਪੰਜਾਬੀ ਹਿੱਟ ਫਿਲਮਾਂ ਦਿੱਤੀਆਂ, ਜਿਹਦੇ ਵਿੱਚ ਜੱਟ ਐਂਡ ਜੂਲੀਅਟ, ਜਿਹਨੇ ਮੇਰਾ ਦਿਲ ਲੁੱਟਿਆ, ਛੜਾ, ਡਿਸਕੋ ਸਿੰਘ ਸਰਦਾਰ ਜੀ। ਇੱਕ ਵਧੀਆ ਸਿੰਗਰ ਅਤੇ ਐਕਟਰ ਹੋਣ ਦਾ ਸਬੂਤ ਦਿੰਦੇ ਹੋਏ ਪੰਜਾਬ ਦੇ ਵਿੱਚ ਤਾਂ ਉਹ ਛਾ ਹੀ ਗਏ ਸੀ। ਨਾਲ ਹੀ ਉਹਨਾਂ ਦੀ ਇਸ ਮਗਰੋਂ ਐਂਟਰੀ ਹੁੰਦੀ ਹੈ ਬਾਲੀਵੁੱਡ ਦੇ ਵਿੱਚ। ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਉੜਤਾ ਪੰਜਾਬ ਆਈ, ਕਰਿਊ, ਸੂਰਮਾ, ਫਿਲੌਰੀ, ਬੈਸਟ ਮੇਲ ਡੈਬਿਊਟ ਦਾ ਅਵਾਰਡ ਤੱਕ ਮਿਲਿਆ। ਗੁੱਡ ਨਿਊਜ਼, ਮੇਰੇ ਡੈਡ ਕੀ ਮਾਰੂਤੀ, ਯਮਲਾ ਪਗਲਾ ਦੀਵਾਨਾ ਟੂ, ਅਰਜੁਨ ਪਟਿਆਲਾ ਵਰਗੀਆਂ ਫਿਲਮਾਂ ਦੇ ਵਿੱਚ ਬਾਲੀਵੁੱਡ 'ਚ ਉਹਨਾਂ ਨੇ ਕੰਮ ਕਰਕੇ ਆਪਣਾ ਨਾਮ ਕਮਾਇਆ। ਹੁਣ ਵਾਰੀ ਸੀ ਵਿਦੇਸ਼ਾਂ ਦੇ ਵਿੱਚ ਧੱਕ ਪਾਉਣ ਦੀ।
ਉੱਥੇ ਜਾ ਕੇ ਵੀ ਉਹਨਾਂ ਨੇ ਜਦੋਂ ਸ਼ੋਅ ਕਰਨੇ ਸ਼ੁਰੂ ਕੀਤੇ ਤਾਂ ਉਹ ਹਾਊਸਫੁੱਲ ਹੁੰਦੇ ਸੀ। ਕੁਝ ਹੀ ਸਮੇਂ ਦੇ ਵਿੱਚ ਸਾਰੀਆਂ ਟਿਕਟਾਂ ਵਿੱਚ ਵਿਕ ਜਾਂਦੀਆਂ ਸਨ। ਅੱਜ ਤੱਕ ਕੋਈ ਵੀ ਸਿੰਗਰ ਉਸ ਮੁਕਾਮ 'ਤੇ ਨਹੀਂ ਪਹੁੰਚ ਸਕਿਆ ਜਿੱਥੇ ਕਿ ਦਿਲਜੀਤ ਦੋਸਾਂਝ ਪਹੁੰਚਿਆ। ਪੰਜਾਬੀ ਇੰਡਸਟਰੀ ਦਾ ਦਿਲਜੀਤ ਜੋ ਕਿ ਪੂਰੀ ਦੁਨੀਆ ਦਾ ਦਿਲ ਜਿੱਤ ਚੁੱਕਿਆ। ਚਮਕੀਲਾ ਫਿਲਮ ਦੇ ਵਿੱਚ ਉਹਨਾਂ ਦੀ ਐਕਟਿੰਗ ਬਾਕਮਾਲ ਸੀ। ਸ਼ਾਹਰੁਖ ਖਾਨ ਵਰਗੇ ਵੀ ਉਹਨਾਂ ਦੇ ਕਾਇਲ ਹੋ ਗਏ ਸਨ। ਅੰਬਾਨੀਆਂ ਦੇ ਵਿਆਹ ਦੇ ਫੰਕਸ਼ਨ ਦੇ ਵਿੱਚ ਜਦੋਂ ਦਿਲਜੀਤ ਦੋਸਾਂਝ ਨੂੰ ਨੱਚਦੇ ਝੂਮਦੇ ਦੇਖਿਆ ਗਿਆ ਤਾਂ ਉਹਨਾਂ ਦੇ ਗਾਣਿਆਂ ਦੇ ਉੱਪਰ ਪੂਰਾ ਬਾਲੀਵੁੱਡ ਥਿਰਕ ਰਿਹਾ ਸੀ। ਇੱਥੇ ਸਿਰਫ dosanjhawala ਹੀ ਛਾਇਆ ਰਿਹਾ, ਭਾਵੇਂ ਇਸ ਵਿਆਹ ਨੂੰ ਚੱਲਦੇ ਹੋਏ ਕਈ ਮਹੀਨੇ ਅਤੇ ਕਈ ਦਿਨ ਹੋ ਗਏ ਸਨ। ਵਿਆਹ ਨੂੰ ਲੈ ਕੇ ਇਹੀ ਕਿਹਾ ਜਾਂਦਾ ਹੈ ਕਿ ਦਿਲਜੀਤ ਦੋਸਾਂਝ ਵਿਆਹਿਆ ਹੋਇਆ ਹੈ, ਉਹਨਾਂ ਦੀ ਪਤਨੀ ਦਾ ਨਾਮ ਸੰਦੀਪ ਹੈ ਅਤੇ ਉਹ ਅਮਰੀਕਾ ਦੇ ਵਿੱਚ ਹੀ ਰਹਿੰਦੇ ਨੇ। ਪਰ ਦਿਲਜੀਤ ਦੋਸਾਂਝ ਦੇ ਵੱਲੋਂ ਇਸ ਦੇ ਬਾਰੇ ਕਦੇ ਵੀ ਕੋਈ ਗੱਲਬਾਤ ਨਹੀਂ ਕੀਤੀ ਗਈ, ਜਿਸ ਕਰਕੇ ਇਸ ਦੀ ਪੁਸ਼ਟੀ ਨਹੀਂ ਹੋ ਸਕਦੀ। ਪਰ ਇਹ ਗੱਲ ਜ਼ਰੂਰ ਹੈ ਕਿ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਉਹਨਾਂ ਨੂੰ ਆਪਣੀ ਜੋੜੀ ਕਿਹਦੇ ਨਾਲ ਸੋਹਣੀ ਲੱਗਦੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ, ਤਾਂ ਉਹ ਅਕਸਰ ਹੀ ਨਿਮਰਤ ਖਹਿਰਾ ਦਾ ਨਾਮ ਜ਼ਰੂਰ ਲੈਂਦੇ ਨੇ।
ਆ ਪੰਜਾਬੀ ਆ ਗਏ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ।
ਲੱਖਾਂ ਕਰੋੜਾਂ ਲੋਕ ਦਿਲਜੀਤ ਦੋਸਾਂਝ ਦੇ ਦੀਵਾਨੇ ਨੇ, ਪਰ ਆਖਿਰਕਾਰ ਉਹ ਕੁੜੀ ਕੌਣ ਹੈ ਜਿਹਦੇ ਦੀਵਾਨੇ ਦਿਲਜੀਤ ਦੋਸਾਂਝ ਹੋਏ ਨੇ, ਜਿਸ ਦਾ ਨਾਮ ਉਹ ਅਕਸਰ ਆਪਣੇ ਬੁੱਲ੍ਹਾਂ 'ਤੇ ਰੱਖਦੇ ਨੇ ਅਤੇ ਆਪਣੀ ਜੋੜੀ ਉਹਨਾਂ ਨੂੰ ਉਸੇ ਕੁੜੀ ਦੇ ਨਾਲ ਘੈਂਟ ਵੀ ਲੱਗਦੀ ਹੈ। ਇਸ ਬਾਰੇ ਅਸੀਂ ਅੱਗੇ ਜਾ ਕੇ ਜਾਣਕਾਰੀ ਦੇਵਾਂਗੇ। ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਦੇ ਰਹੋ ਅਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ।